ਬੀਤੇ ਦਿਨ ਫਰੋਜ਼ਪੁਰ ਦੇ ਪਿੰਡ ਬੰਡਾਲਾ ਵਿੱਚ ਗੁਰਦੁਆਰਾ ਸਾਈਂ ਬਾਬਾ ਬੀਰ ਸਿੰਘ ਵਿਖੇ ਇੱਕ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ ਸੀ ਜਿਸ ਨੂੰ ਮੌਕੇ ਤੇ ਹੀ ਲੋਕਾਂ ਵੱਲੋਂ ਕਾਬੂ ਕਰ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ ਇਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਦਾ ਲੜਕਾ ਮੰਦਬੁੱਧੀ ਹੈ ਜਿਸ ਦਾ ਇਲਾਜ ਚੱਲ ਰਿਹਾ ਹੈ ਤੇ ਇਸ ਦੇ ਇਲਾਜ ਲਈ ਸਾਰੇ ਡਾਕੂਮੈਂਟਸ ਉਹਨਾਂ ਦੇ ਕੋਲ ਮੌਜੂਦ ਹਨ ਪਰ ਉਹਨਾਂ ਨੇ ਕਿਸੇ ਦੀ ਇੱਕ ਨਹੀਂ ਸੁਣੀ ਉੱਥੇ ਸ਼੍ਰੀ ਕਲਤਕ ਸਾਬ ਦੇ ਜਥੇਦਾਰ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਕਿ ਬੇਅਦਬੀ ਕਰਨ ਵਾਲੇ ਨੌਜਵਾਨ ਦੇ ਪਰਿਵਾਰ ਦਾ ਬਾਈਕਾਟ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਕੋਈ ਅਜਿਹਾ ਨਾ ਕਰੇ ਇਸੇ ਗਲਬਤ ਕਰਦੇ ਪਰਿਵਾਰ ਨੇ ਕਿਹਾ ਕਿ ਜਥੇਦਾਰ ਸਾਹਿਬ ਨੂੰ ਬਿਆਨ ਤੋਂ ਪਹਿਲਾਂ ਮੌਕੇ ਤੇ ਆ ਕੇ ਸਚਾਈ ਦਾ ਪਤਾ ਲਗਾਉਣਾ ਚਾਹੀਦਾ ਹੈ ਪਰ ਇੱਥੇ ਤਾਂ ਆਏ ਨਹੀਂ ਫਿਰ ਬਿਆਨ ਦੇਣਾ ਉਹਨਾਂ ਦਾ ਨਹੀਂ ਬਣਦਾ ਆਕੇ 12 ਵਜੇ ਤੇ ਗ੍ਰੰਤੀ ਦੇ ਜਿੰਦਰਾ ਮਾਰੇ ਬੁਏ ਨੂੰ ਸੰਗਤ ਗਈ ਚਲੀ ਜੰਦਰਾ ਮਾਰ ਕੇ ਦੀ ਜ਼ਿੰਮੇਵਾਰੀ ਸਮਝੇ ਇਹ ਗਰੰਤੀ ਹੈ ਇਸ ਦੇ ਥਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ ਨਹੀਂ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਉਹ ਮੈਂਟਲ ਹੈ ਮੈਂਟਲ ਹੈ ਤੇ ਇਹਨਾਂ ਮਗਰ ਥੋੜੀ ਗਏ ਉਹਦੇ ਤੁਸੀਂ ਬੋਲੋ ਮੈਂ ਤਾਂ ਨਹੀਂ ਕਿ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ ਇਹਨਾਂ ਗਰੰਤੀ ਘਣ ਮਿਲਣੀ ਚਾਹੀਦੀ ਸਜ਼ਾ ਇਸ ਸਾਨੂੰ ਅਈ ਸਜ਼ਾ ਅਈ ਤਾਂ ਮਾਫੀ ਮੰਗਾਗੇ ਅਈ ਗੁਰੂ ਕੋ ਨਾ ਗੋਡੇ ਰਗੜਾਂ ਜੋ ਅੰਕ ਸਾਡੇ ਸਾਰੇ ਟੈ ਕੇ ਪੈਰੀ ਪਾਵਾਂਗੇ ਅਈ ਮਾਫੀ ਮੰਗਾਣਗੇ ਅਈ ਮਾਫੀ ਮੰਗਾਗੇ ਜੇ ਸਾਡੇ ਬੱਚੇ ਗਲਤੀ ਕੀਤੀ ਮੋਕ ਗਿਆ ਨਹੀਂ ਤਾਂ ਵੀ ਮਾਫੀ ਮੰਗਾ ਕੇ ਗੁਰੂ ਕੋ ਪਰ ਇਹਨਾਂ ਜ਼ੁਲਮ ਕੀਤਾ ਏ ਇਹ ਜ਼ੁਲਮ ਜੜਾ ਨਾ ਸਜ਼ਾ ਪੋਗਣ ਦੇ ਇਹਨਾਂ ਵੇਖੀ ਤਾਂ ਸਹੀ ਇਹਨਾਂ ਪੋਗਣੀ ਕਿ ਵੀ ਸਜ਼ਾ ਹੈ ਇਹ ਵੀ ਸਜ਼ਾ ਨਾ ਪੋਗਣੀ ਇਹਨਾਂ ਬੱਚੇ ਨਾ ਤਰੋਹ ਕਮਾਇਆ ਇਹਨਾਂ ਬੱਚੇ ਨਾ ਇਹਨਾਂ ਬੱਚੇ ਨਾ ਤਰੋਹ ਕਮਾਇਆ ਹੈ ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ ਹੈ ਲੱਬ ਲੱਬ ਪਿਓ ਖੱਬ ਜਾਂਦਾ ਹੈ ਕਦੀ ਕੇ ਪੱਛੇ ਨਹੀਂ ਚੱਲ ਜਾਂਦਾ ਕਦੀ ਕੇ ਪੱਛੇ ਹੈ ਉਹ ਬੰਦਾ ਵੇਖੋ ਉਹ ਬੰਦਾ ਵੇਖੋ ਤੁਸੀਂ ਕਿੱਡਾ ਸਰੀਪੀ ਚ ਜਿਹਨੂੰ 19 21 ਗੱਲ ਨਹੀਂ ਕਰਨੀ ਆਉਂਦੀ ਇਹੋ ਜਿਹਾ ਪਿਓ ਹੈ। ਇਹਦਾ ਬੇੜਾ ਕਰਕੇ ਜਿਹੋ ਜਿਹੇ ਨੰਗਾ ਦਾ ਨੰਗਾ ਨੰਗਾ ਮੈਂ ਤਾਂ ਨਹੀਂ ਨਮਕਾ ਟੁੱਟੇ ਇਹਨਾਂ ਦਾ ਘਾਟ ਟੁੱਟੇ ਮੇਰੇ ਤਾਂ ਸਾਹਮਣੇ ਉਹਨਾਂ ਮੇਰੇ ਕੋ ਗੋਲੀ ਇਹਨਾਂ ਸਾਰਿਆਂ ਨੂੰ ਮਾਰਾ। ਸਹੀ ਗੱਲ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਕਹਿਣਾ ਠੀਕ ਹੈ ਕਿ ਜਿਹੜਾ ਬਈ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਸਾਡੇ ਪੁੱਤਰ ਨੂੰ ਮਿਲੀ ਹੈ ਨਾ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਟਿਆ ਨੇ ਨਾ ਇਨੇ ਬੜੀ ਜੰ ਇਹਨਾਂ ਨਾਲ ਸੱਜਾ ਮਿਲਣੀ ਚਾਹੀਦੀ ਆ ਜੇ ਸਾਡੇ ਪੁੱਤਰ ਗਲਤੀ ਕੀਤੀ ਏ ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਉਂਦੇ ਅਸੀਂ ਗੁਰੂਗ੍ਰਾਮ ਤੇ ਆਤਰਖਾ ਗਏ ਵੀ ਸੱਚੇ ਪਾਤਸ਼ਾਹ ਨੇ ਗਲਤੀ ਕੀਤੀ ਏ ਇਹਨੂੰ ਮਾਫ ਕਰ ਅਸੀਂ ਮਾਫੀ ਮੰਗਾਂਗੇ ਅਸੀਂ ਸਾਰੇ ਮਾਫੀ ਮੰਗਾਂਗੇ ਸਹੀ ਹੈ ਬੱਚਾ ਇਹ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ ਜੇ ਸਾਡਾ ਪੁੱਤਰ ਚੱਲ ਕੇ ਅਸੀਂ ਤਾਂ ਵੀ ਮਾਫੀ ਮੰਗਾਗੇ ਗੁਰੂ ਕੋਲ ਸਾਡਾ ਜ਼ੁਲਮ ਕੀਤਾ ਨਾ ਬਹੁਤ ਜ਼ੁਲਮ ਕੀਤਾ ਆਣ ਕੇ ਉਹਨੂੰ ਗੋਲੀ ਵੀ ਮਾਰ ਦਿੰਦੇ ਸਾਨੂੰ ਕੋਈ ਦੋਖਣੀ ਜਿਹੜੇ ਆ ਨਸ਼ਈਆਂ ਬੰਦੇ ਆਣਿਆਂ ਨੂੰ ਵੱਡ ਫੱਟ ਕੀਤੀ ਆ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਸਾਡੇ ਤੋਂ ਜਰਿਆ ਨਹੀਂ ਜਾਂਦਾ ਬਹੁਤ ਜ਼ਿਆਦਾ ਸਾਡੇ ਪੁੱਤਾਂ ਨੂੰ ਦੁੱਖ ਕੀਤਾ ਕੀ ਕਾਰਵਾਈ ਤੁਸੀਂ ਚਾਹੁੰਦੇ ਹੋ ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ ਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਫਿਰ ਸਾਨੂੰ ਇਨਸਾਫ ਮਿਲਣਾ ਆ ਬਾਕੀ ਜੇ ਚੁਣਾ ਨਹੀਂ ਇੱਕ ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ ਸਰ ਇਹ ਬਾਈਕਾਟ ਕਾਦੇ ਵਾਸਤੇ ਕਰਨਾ ਜੀ ਸੋ ਫਿਰ ਤੁਹਾਨੂੰ ਹੀ ਸਾਰਿਆਂ ਨੂੰ ਮਾਰ ਦੇਣ ਫਿਰ ਅਸੀਂ ਵੀ ਸਿੱਖ ਪਵਾਰਾਂ ਸਾਨੂੰ ਹੀ ਇਸੇ ਘਾਟ ਤੇ ਤਾਰ ਦੇਣਾ ਅਸੀਂ ਕੀ ਕਰਨਾ ਮਗਰੋਂ ਜੀ ਕੇ ਇਹ ਇੱਕ ਪਰਿਵਾਰ ਨੂੰ ਜਿਹੋ ਉਹਨਾਂ ਬਾਈਕਾਟ ਕਰਨਾ ਵਾ ਜੇ ਉਹਦੇ ਕੋਈ ਗਲਤੀ ਹੋ ਗਈ ਹੈ ਪੁੱਤ ਦੀ ਤੇ ਸਾਨੂੰ ਸਜ਼ਾ ਸਾਨੂੰ ਹਜੇ ਵੀ ਤੁਹਾਨੂੰ ਸਜ਼ਾ ਦੇ ਦੇਣ ਅਸੀਂ ਭੁਗਤਣ ਜੋਗਾ ਕਿ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਿਥੇ ਤੱਕ ਨਹੀਂ ਜੀ ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ ਉਹਨਾਂ ਨਾਲ ਇਨਸਾਫ ਹੋਣਾ ਕਰਨਾ ਚਾਹੀਦਾ ਹੈ ਆਣ ਕੇ ਵੇਖਣਾ ਚਾਹੀਦਾ ਹੈ ਵੀ ਇਹ ਵਾਕਿਆ ਹੀ ਮੈਂਟਲ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਢਈ ਆ 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ ਮੁੜ ਕੇ ਉਹਨਾਂ ਬਾਤ ਉਹਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ ਕਦੀ ਕਿਤੇ ਕਦੀ ਕਿਤੇ ਪਹਿਲੀ ਵੇਚ ਕੇ ਵੀ ਉਹਦਾ ਪੇਰਾ ਨਾਲ ਉੱਤੇ ਪੈਸੇ ਪੈਸੇ ਲਾਈ ਜਾਂਦਾ ਵਾ ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ ਪਰ ਉਹਦਾ ਕੋਈ ਲਾਜ ਨਹੀਂ ਲੱਭਿਆ ਨਹੀਂ ਜਿੱਧਰ ਨੂੰ ਵੀ ਕਹੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ ਪਰ ਰਿਪੋਰਟਾਂ ਵੀ ਅਹੀਂ ਖੜੀਆਂ ਸਾਡੀ ਸੁਣਾਈ ਨਹੀਂ ਉੱਥੇ ਕਹੇ ਨੇ ਉੱਤੇ ਖਲੋਂਦਾ ਤਾਂ ਹੀ ਮਾਰ ਮਾਰ ਰੋਂਦਾ ਰਿਹਾ ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ ਬੰਦਿਆ ਨੇ ਵੱਢ ਕੇ ਛੁੜਤਾ ਬਾਬੇ ਵੀ ਆਏ ਚਾਂੜਸੇ ਵਾਲੇ ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਵਾਉਣੇ ਆ ਜੋ ਵੀ ਹੋਊ ਕਾਰਵਾਈ ਕਰਾਂਗੇ ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਕਰ ਤਿਆ ਫਿਰ ਵੇਖੋ ਇਹਨੇ ਵੱਢਦੇ ਜੋ ਵੱਢਦਾ ਵਾ ਉਦੋਂ ਇਹਨੇ ਮੂੰਹ ਦੇ ਉੱਤੇ ਲੀੜਾ ਬੰਨ ਕੇ ਵੱਢਿਆ ਵਾ ਵੀ ਮੈਂ ਇਹ ਇਹਨਾਂ ਦਾ ਡੰਗਰ ਦੇ ਉੱਤੇ ਕਤਲ ਨਹੀਂ ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ ਬੱਚੇ ਦੇ ਉੱਤੇ ਕੀਤੀ ਹੈ ਕੀ ਉਹਨੇ ਗਲਤੀ ਕਰ ਲਈ ਚਲੋ ਅਸੀਂ ਬਖਸ਼ਣ ਅਸੀਂ ਵੀ ਆਣੇ ਆ ਵੀ ਗਲਤੀ ਕੀਤੀ ਬਹੁਤ ਵੱਡੀ ਗਲਤੀ ਕੀਤੀ ਉਹਨੇ ਸਾਡੇ ਸਾਡਾ ਵੀ ਗੁਰੂ ਗ੍ਰੰਥ ਸਾਹਿਬਾ ਸਾਡਾ ਵੀ ਆ ਧਰਮ ਆ ਪਰ ਅਸੀਂ ਆਣੇ ਆ ਗਲਤੀ ਕੀਤੀ ਆ ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ ਅਸੀਂ ਮੰਨਣ ਯੋਗ ਆ ਜੀ ਪਰ ਆ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਨਾ ਇਹ 60 ਤੋਂ ਜਰਿਆਣੀ ਜੀ ਜਾਂਦਾ ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ ਸਾਡੇ ਤਾਂ ਇਹੋ ਹੀ ਆ ਇਹ ਗੁਰੂ ਦੇ ਘਰ 12 ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ ਕੀ ਨਾਮ ਹੈ ਤੁਹਾਡਾ ਸੁਖਰਾਜ ਸਿੰਘ ਗ੍ਰੰਥੀ ਬੀਓ